ਔਰ ਜਿਹੜੇ ਲੋਕ ਅੱਜ ਬਿੱਲ ਲਿਆਉਣ ਦੀਆਂ ਗੱਲਾਂ ਕਰ ਰਹੇ ਨੇ, ਉਹੀ ਲੋਕ ਇਹਦੇ 'ਚ ਦੋਸ਼ੀ ਨੇ। ਉਹ ਸਾਰਾ ਰੁਮਾਨਾ ਸਾਹਿਬ ਦੱਸ ਚੁੱਕੇ ਨੇ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਇਹਨਾਂ ਲੋਕਾਂ ਤੋਂ ਕਿ ਜਿਹੜੇ 92, ਇਹਨਾਂ ਦੇ 94 ਹੁਣ ਐਮਐਲਏ ਹੋ ਚੁੱਕੇ ਨੇ, ਕਿ
ਇਲੈਕਸ਼ਨ ਸੀ, ਅਕਤੂਬਰ 2015 ਚ ਬੇਅਦਬੀਆਂ ਹੋਈਆਂ। 22 ਦੇ ਵਿੱਚ ਇਲੈਕਸ਼ਨ ਸੀ, 21 ਦੇ ਵਿੱਚ ਜੀ ਨਸ਼ੇ ਦੇ ਕੇਸ ਚੱਕ ਲਓ। 24 ਦੇ ਵਿੱਚ ਆ ਪਾਰਲੀਮੈਂਟ ਦੀ ਇਲੈਕਸ਼ਨ ਆਈ ਤੇ ਉਦੋਂ ਪਹਿਲਾਂ ਜੀ ਬੇਅਦਬੀਆਂ ਦਾ ਮੁੱਦਾ ਫੇਰ ਚੱਕ ਲਓ। ਹੁਣ 27 ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਆਪਾਂ 25 ਦੇ ਅਖੀਰ ਚ ਆ ਚੱਲੇ ਆਂ ਤੇ ਫੇਰ ਸਪੈਸ਼ਲ ਸੈਸ਼ਨ ਸੱਦ ਕੇ ਤੁਸੀਂ ਜੀ ਬੇਅਦਬੀਆਂ ਤੇ ਕਾਨੂੰਨ ਆਪਾਂ ਬਣਾ ਲਈਏ। ਬਣਾਓ, ਜ਼ਰੂਰ ਬਣਾਉਣੇ ਚਾਹੀਦੇ ਆ, ਪਰ 4 ਸਾਲ ਸੁੱਤੇ ਪਏ ਸੀ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਵੀ ਆਪਦੇ ਦਿਮਾਗ ਦੀਆਂ ਅੱਖਾਂ ਖੋਲ੍ਹ ਲਈਏ, ਹੁਣ ਪਛਾਣੀਏ ਇਹਨਾਂ ਨੂੰ। ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡਣੀ ਇਹਨਾਂ ਨੇ। ਸਰਕਾਰ ਬਣਾਉਣੀ ਚਾਹੁੰਦੇ ਆ, ਚਾਹੇ ਪੰਜਾਬ ਨੂੰ ਅੱਗ ਲੱਗ ਜੇ, ਚਾਹੇ ਪੰਜਾਬੀਆਂ ਦੀਆਂ ਭਾਵਨਾਵਾਂ ਨੂੰ ਲਾਂਬੂ ਲਾਉਣਾ ਪਵੇ, ਇਹਨਾਂ ਚੀਜ਼ਾਂ ਤੋਂ ਸੁਚੇਤ ਰਹੋ। ਮੈਂ ਅੱਜ ਇਸੇ ਕਰਕੇ ਪ੍ਰੈਸ ਕਾਨਫਰੰਸ ਕਰ ਰਿਹਾ ਸੀ। ਤੁਹਾਡਾ ਧੰਨਵਾਦ। ਬੀਬੀ ਜੀ, ਤੁਸੀਂ ਕੁਝ ਕਹਿਣਾ? ਹਾਂਜੀ।
ਸਭ ਤੋਂ ਪਹਿਲਾਂ ਮੈਂ ਸਰਦਾਰ ਰੋਮਾਣਾ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਇਹ ਮੁੱਦਾ ਬਹੁਤ ਹੀ ਡਿਟੇਲ 'ਚ ਸਾਰਿਆਂ ਦੇ ਸਾਹਮਣੇ ਰੱਖਿਆ ਹੈ ਤੇ ਪ੍ਰੈਸ ਵੀਰਾਂ ਦਾ ਵੀ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਇੱਥੇ ਪਹੁੰਚੇ ਹੋ। ਜਿਸ ਤਰੀਕੇ ਨਾਲ ਵੀਰ ਜੀ ਨੇ ਪੂਰਾ ਡਿਟੇਲ 'ਚ ਦੱਸ ਹੀ ਦਿੱਤਾ ਹੈ, ਤੇ ਉਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਹਮੇਸ਼ਾ ਇੱਕ ਕਹਾਵਤ ਸੁਣਦੇ ਆਏ ਹਾਂ ਕਿ ਰੋਮ ਜਲ ਰਿਹਾ ਸੀ ਔਰ ਨੀਰੋ ਬਾਂਸਰੀ ਵਜਾ ਰਿਹਾ ਸੀ। ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਆਪਣੀ ਜਨਰੇਸ਼ਨ ਤੋਂ ਇਹ ਸੁਣੋਗੇ ਕਿ ਪੰਜਾਬ ਲੁੱਟ ਰਿਹਾ ਸੀ, ਬਰਬਾਦ ਹੋ ਰਿਹਾ ਸੀ ਔਰ ਭਗਵੰਤ ਮਾਨ ਚੁਟਕਲੇ ਸੁਣਾ ਰਿਹਾ ਸੀ। ਇਹ ਯਾਦ ਰੱਖਿਓ ਤੁਸੀਂ ਕਿ ਜਦੋਂ ਐਡੇ ਐਡੇ ਮਸਲੇ, ਜਦੋਂ ਸਾਡੇ ਇੰਨੇ ਸੈਂਸਿਟਿਵ ਧਾਰਮਿਕ ਮਸਲਿਆਂ ਨਾਲ ਇਹ ਸਿਆਸਤ ਕਰ ਸਕਦੇ ਨੇ, ਖੇਲ ਸਕਦੇ ਨੇ, ਔਰ ਇਹਨਾਂ ਦਾ ਨਾ ਤਾਂ ਸੁਪਰੀਮੋ, ਜਿਨ੍ਹਾਂ ਨੂੰ ਇਹ ਪਿਤਾ ਜੀ ਕਹਿੰਦੇ ਨੇ, ਕੇਜਰੀਵਾਲ ਸਾਹਿਬ ਇੱਕ ਵੀ ਲਫ਼ਜ਼ ਬੋਲਦੇ ਨੇ ਇਸ ਮੁੱਦੇ ਤੇ। ਕੁਰਾਨ ਸ਼ਰੀਫ ਦਾ ਮਸਲਾ 2016 ਚ ਜੋ ਮਲੇਰਕੋਟਲੇ ਚ ਹੋਇਆ, ਅੱਜ ਤੱਕ ਇਹਨਾਂ ਦੀ ਇੱਕ ਸਟੇਟਮੈਂਟ ਨਹੀਂ ਆਈ, ਨਾ ਭਗਵੰਤ ਮਾਨ ਸਾਹਿਬ ਕੁਝ ਬੋਲ ਰਹੇ ਨੇ। ਔਰ ਜਿਹੜੇ ਲੋਕ ਅੱਜ ਬਿੱਲ ਲਿਆਉਣ ਦੀਆਂ ਗੱਲਾਂ ਕਰ ਰਹੇ ਨੇ, ਉਹੀ ਲੋਕ ਇਹਦੇ 'ਚ ਦੋਸ਼ੀ ਨੇ। ਉਹ ਸਾਰਾ ਰੁਮਾਨਾ ਸਾਹਿਬ ਦੱਸ ਚੁੱਕੇ ਨੇ। ਤੇ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਇਹਨਾਂ ਲੋਕਾਂ ਤੋਂ ਕਿ ਜਿਹੜੇ 92, ਇਹਨਾਂ ਦੇ 94 ਹੁਣ ਐਮਐਲਏ ਹੋ ਚੁੱਕੇ ਨੇ, ਕਿ ਇਹਨਾਂ ਚੋਂ ਕਿਸੇ ਇੱਕ ਨੇ ਵੀ ਇਹਦੇ ਖਿਲਾਫ ਇੱਕ ਵੀ ਆਵਾਜ਼ ਉਠਾਈ ਹੈ ਜੋ ਮਲੇਰਕੋਟਲੇ 'ਚ ਕੁਰਾਨ ਸ਼ਰੀਫ ਤੇ ਮਸਲਾ ਹੋਇਆ, ਜੋ ਦੋਸ਼ੀ ਪਾਏ ਗਏ ਇਹਨਾਂ ਦੇ ਚਾਰ ਬੰਦੇ ਉਦੋਂ, ਨਰੇਸ਼ ਯਾਦਵ ਜੀ ਤੇ ਵਿਜੇ ਕੁਮਾਰ ਜੀ ਤੇ ਦੋ ਹੋਰ ਸੀ ਖਜੂਰੀਆ, ਇਹਨਾਂ ਦੇ ਖਿਲਾਫ ਜੋ ਇਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਪਰ ਇਹਨਾਂ ਨੇ ਹੀ, ਆਮ ਆਦਮੀ ਨੇ ਹੀ ਇਹਨਾਂ ਨੂੰ ਬਚਾਇਆ।
ਇਹਦੇ ਵਿੱਚ ਸਿਰਫ ਇਹੀ ਮਸਲਾ ਨਹੀਂ ਹੈ, ਜਿਹੜੇ ਸਾਡੇ 94 ਐਮਐਲਏ ਨੇ, ਉਹ ਖਾਸ ਕਰ ਜਿਹੜਾ ਮੁਸਲਿਮ ਸਾਡਾ ਇੱਕੋ ਇੱਕ ਵਿਧਾਇਕ ਮਲੇਰਕੋਟਲੇ ਦਾ, ਮੈਂ ਦੱਸ ਦਿਆਂ ਅੱਜ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਵੀ ਔਰ ਬਾਹਰ ਬੈਠੇ ਪੰਜਾਬੀਆਂ ਨੂੰ ਵੀ, ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਸਿਰਫ ਨੇ ਇਹ ਇਹਨਾਂ ਦੇ ਐਮਐਲਏ, ਇਹ ਖੁਦ ਕਹਿੰਦੇ ਨੇ ਕਿ ਜਿਹੜੇ ਬਾਕੀ ਪਾਰਟੀਆਂ ਦੇ ਲੀਡਰ ਨੇ ਉਹ ਮੰਦਬੁੱਧੀ ਨੇ, ਬੰਦਬੁੱਧੀ ਨੇ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਬੁੱਧੀ ਰਹਿਤ ਨੇ, ਇਹਨਾਂ ਦੇ 94 ਐਮਐਲਏ ਬੁੱਧੀ ਰਹਿਤ ਨੇ। ਜਦੋਂ ਇਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਿਲ ਕੀਤਾ ਜਾਂਦਾ, ਇਹਨਾਂ ਦੇ ਕਿਸੇ ਵੀ ਲੀਡਰ ਨੂੰ, ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਸੀਂ ਆਪਣੀ ਬੁੱਧੀ ਜਿਹੜੀ ਹੈ ਨਾ, ਉਹ ਸਾਡੇ ਕਦਮਾਂ 'ਚ ਰੱਖ ਦਿਓ। ਇਹਨਾਂ ਦੇ ਸੁਪਰੀਮੋ ਕੇਜਰੀਵਾਲ ਕਿ ਤੁਸੀਂ ਇਹ ਚਲਾਉਣਾ ਨਹੀਂ ਹੈ, ਔਰ ਭਗਵੰਤ ਮਾਨ ਸਾਹਿਬ ਨੂੰ ਵੀ ਇਹੀ ਕਿਹਾ ਗਿਆ ਕਿ ਤੁਸੀਂ ਆਪਣਾ ਦਿਮਾਗ ਚਲਾਉਣਾ ਨਹੀਂ ਹੈ, ਤੁਸੀਂ ਸਿਰਫ ਜੋ ਅਸੀਂ ਕਰ ਰਹੇ ਹਾਂ ਉਹ ਦੇਖੋ। ਤੁਸੀਂ ਐਮਐਲਏ ਬਣੇ ਹੋਏ ਹੋ, ਤੁਸੀਂ ਮੁੱਖ ਮੰਤਰੀ ਬਣੇ ਹੋਏ ਹੋ, ਇੰਨਾ ਹੀ ਤੁਹਾਡਾ ਕੰਮ ਹੈ। ਇਹਨਾਂ ਦੇ ਸਿਰ ਤੇ ਸਾਡਾ ਪੰਜਾਬ ਬਰਬਾਦ ਹੋ ਰਿਹਾ ਹੈ, ਬੁਰੀ ਤਰੀਕੇ ਨਾਲ ਬਰਬਾਦ ਹੋ ਰਿਹਾ ਔਰ ਇਹ ਚੁੱਪ ਬੈਠੇ ਹੋਏ ਨੇ। ਸਾਡਾ ਐਮਐਲਏ ਖੁਦ ਦੋਸ਼ੀ ਨੂੰ, ਨਰੇਸ਼ ਯਾਦਵ ਨੂੰ ਆਪਣੇ ਘਰ ਸ਼ੈਲਟਰ ਦੇ ਰਿਹਾ ਸੀ। ਜਦੋਂ ਇਹ ਇਹਨਾਂ ਦੇ ਖਿਲਾਫ ਕੋਰਟ 'ਚ, ਸਾਡੇ ਲੋਕਲ ਸੈਸ਼ਨ ਕੋਰਟ 'ਚ ਕੇਸ ਚੱਲ ਰਿਹਾ ਸੀ, ਉਹਨਾਂ ਨੂੰ ਰੋਟੀਆਂ ਖਿਲਾਈਆਂ ਜਾ ਰਹੀਆਂ ਸੀ, ਮੁਰਗ ਮੁਸੱਲਮ ਪੇਸ਼ ਕੀਤੇ ਜਾ ਰਹੇ ਸੀ, ਇਹਨਾਂ ਦੇ ਲੀਡਰ ਆ ਕੇ ਉੱਥੇ ਬੈਠਦੇ ਸੀ, ਰਾਤਾਂ ਗੁਜ਼ਾਰਦੇ ਸੀ ਔਰ ਉਹਨਾਂ ਨੂੰ ਕੋਈ ਸ਼ਰਮ ਨਹੀਂ ਸੀ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਇਹ ਆਮ ਆਦਮੀ ਪਾਰਟੀ ਦੇ ਲੀਡਰ ਨੇ, ਇਹ ਬਿਲਕੁਲ ਆਪਣਾ ਦੀਨ ਈਮਾਨ ਸਭ ਕੁਝ ਖਤਮ ਕਰ ਚੁੱਕੇ ਨੇ। ਜੇ ਇਹ ਕਹਿ ਰਹੇ ਨੇ, ਹੁਣ ਢੰਡੋਰਾ ਪਿੱਟ ਰਹੇ ਨੇ ਕਿ ਅਸੀਂ ਬਿੱਲ ਲੈ ਕੇ ਆਵਾਂਗੇ, ਅਸੀਂ ਪਾਸ ਕਰਾਵਾਂਗੇ, ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਕਰਾਵਾਂਗੇ, ਤਾਂ ਸਭ ਤੋਂ ਪਹਿਲਾਂ ਤਾਂ ਇਹ ਆਪਣੇ ਆਪ ਨੂੰ, ਆਪਣੇ ਜਿਹੜੇ ਇਹਨਾਂ ਦੇ ਨਰੇਸ਼ ਯਾਦਵ ਜੀ ਨੇ, ਇਹਨਾਂ ਨੂੰ ਸਜ਼ਾ ਦਿਲਾਉਣ ਔਰ ਇਹਨਾਂ ਨੂੰ ਪਾਰਟੀ ਚੋਂ ਕੱਢਣ, ਔਰ ਨਾਲ ਹੀ ਨਾਲ ਹਰਪਾਲ ਚੀਮਾ ਜੀ ਜਿਹੜੇ ਨੇ, ਉਹ ਵੀ ਕੈਬਨਿਟ ਤੋਂ ਅਸਤੀਫਾ ਦੇ ਕੇ ਮੁਸਲਮਾਨਾਂ ਦੇ ਜਿਹੜਾ ਜਗਤ ਹੈ, ਮੁਸਲਿਮ ਜਗਤ ਔਰ ਸਾਡੇ ਮਲੇਰਕੋਟਲੇ ਦੇ ਲੋਕ ਜਿਨ੍ਹਾਂ ਦੀ ਮੰਗ ਹੈ ਕਿ ਇਹ ਅਸਤੀਫਾ ਦੇ ਕੇ ਉਹਨਾਂ ਨੂੰ ਇਨਸਾਫ ਦਵਾ ਦੇਣ, ਤਾਂ ਅਸੀਂ ਸਮਝਾਂਗੇ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ। Thank you ਜੀ।
ਠੀਕ ਹੈ ਜੀ।